ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਧੀਰੇਕੋਟ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਜੰਡਿਆਲਾ। ਇਸ ਘਰ 'ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਟੋਟਲ 6-7 ਪਸ਼ੂ ਹੈਗੇ ਆ, ਪੰਜ ਆਪਾਂ ਹਾਜ਼ਰ ਦਿਖਾਵਾਂਗੇ, ਦੋ ਗਾਵਾਂ ਵੀਰ ਨੇ ਲਈਆਂ, ਉਹ ਵੀ ਆ ਜਾਣੀਆਂ ਜੀ। ਤੇ ਬਾਕੀ ਡਿਟੇਲ ਵੀਰ ਕੋਲ ਲੈ ਲਾਂਗੇ। ਇਹਨਾਂ ਵਿੱਚੋਂ ਦੋ ਤਾਜ਼ੀਆਂ ਸੂਈਆਂ ਤੇ ਤਿੰਨ ਗੱਬਣਾ ਜੀ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਬਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ, ਚੜ੍ਹਦੀ ਕਲਾ ਜੀ।
ਹਾਂਜੀ।
ਅੱਜ ਫਿਰ ਛੋਟੇ ਵਪਾਰੀ ਨੂੰ ਐਨਕਾਂ ਲਵਾਤੀਆਂ।
ਮੈਂ ਤਾਂ ਅੱਗੇ ਤੁਹਾਡੇ ਨਾਲ ਹੱਸਣ ਡਿਆ ਵੀ ਮੈਨੂੰ ਜ਼ਿਆਦਾ ਲਾਂਭਾ ਟਾਈਮ ਨਾਲ ਹੀ ਆਉਣ ਡਿਆ ਬਣਿਆ, ਜਿੰਨੀਆਂ ਐਨਕਾਂ ਉਨਕਾਂ ਲਾ ਕੇ ਰੱਖਦਾ ਜਿੱਦਾਂ। ਮੈਂ ਸਾਨੂੰ ਤੇ ਪਤਾ ਲੱਗਾ 10ਵੀਂ 11ਵੀਂ ਤੋਂ ਬਾਅਦ ਆ, ਹੁਣ ਤੋਂ ਹੀ ਸਿਸਟਮ ਚੱਲ ਪਿਆ ਸਾਰਾ।
ਚਲੋ ਕੋਈ ਗੱਲ ਨਹੀਂ ਜੀ।
ਹਾਂਜੀ ਚਲੋ, ਹਾਂਜੀ।
ਠੀਕ ਆ, ਬਾਪੂ ਦੀਆਂ ਰੀਸਾਂ ਕਰਨੀਆਂ, ਹੋਰ ਕਿਸੇ ਦੀਆਂ ਤਾਂ ਨਹੀਂ ਨਾ ਕਰਦਾ।
ਨਹੀਂ ਨਹੀਂ, ਆਹੋ ਇਹ ਤੇ ਗਏ ਵੀ ਗੱਲ ਹੈਗੀ ਆ।
ਹੈਂ?
ਹਾਂਜੀ ਹਾਂਜੀ।
ਤੇ ਐਡਰੈਸ ਦੱਸ ਦਿਓ ਭਾਜੀ ਆਪਣਾ।
ਐਡਰੈਸ ਵੀਰ ਜੀ, ਜ਼ਿਲ੍ਹਾ ਪੈਂਦਾ ਅੰਮ੍ਰਿਤਸਰ ਸਾਹਿਬ ਤੇ ਸ਼ਹਿਰ ਪੈਂਦਾ ਜੰਡਿਆਲਾ ਗੁਰੂ, ਦਾਣਾ ਮੰਡੀ ਵਾਲੀ ਸਾਈਡ ਤੇ ਪਿਛਲੇ ਬੰਨੇ ਧੀਰੇਕੋਟ ਪਿੰਡ ਹੈ ਵੀਰ ਜੀ।
ਹਾਂਜੀ। ਜੀ।
ਹਾਂਜੀ।
ਠੀਕ ਆ।
ਤੇ ਬਾਕੀ ਕਿਸੇ ਦਾ ਫੋਨ ਕਰਕੇ ਜੇ ਜੰਡਿਆਲੇ ਗੁਰੂ ਆ ਕੇ ਤੇ ਫੋਨ ਭੈਣ ਭਰਾ ਕਰ ਸਕਦਾ ਤੇ ਕੋਈ ਨਹੀਂ ਆਪਾਂ।
ਨਾਮ ਵੀਰ ਜੀ ਦੱਸ ਦਿਓ ਇੱਕ।
ਨਾਮ ਜਤਿੰਦਰ ਸਿੰਘ ਹੈ ਵੀਰੇ। ਬਾਕੀ ਬਥੇਰੇ ਨਾਂ ਲਈ ਜਾਂਦੇ ਆ, ਕੋਈ ਕੁਝ ਕਹੀ ਜਾਂਦਾ, ਕੋਈ ਕੁਝ ਕਹੀ ਜਾਂਦਾ।
ਰੱਖੇ ਦਿਓ। ਠੀਕ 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 ਆ।
ਹਾਂਜੀ।
ਤੇ ਫੋਨ ਨੰਬਰ ਵੀਰ ਜੀ ਆਪਣਾ ਦੱਸ ਦਿਓ।
ਫੋਨ ਨੰਬਰ ਵੀਰ ਜੀ 787404611। ਇੱਕ ਹੋਰ ਨੰਬਰ ਹੈ 9985855811।
ਅੱਜ ਕਿੰਨੇ ਪਸ਼ੂ ਆ ਜੀ?
ਅੱਜ ਪੰਜ ਹੈ ਵੀਰੇ।
ਅੱਜ ਪੰਜ ਜਿਹੜੀਆਂ ਹਾਜ਼ਰ ਆ।
ਹਾਂਜੀ, ਗਾਵਾਂ ਲਈਆਂ, ਗਾਵਾਂ ਹਾਲੇ ਸ਼ਾਇਦ ਲੇਟ ਆਉਣ। ਜੇ ਆ ਗਈਆਂ ਵੀਡੀਓ ਤੇ ਪਾ ਦਾਂਗੇ, ਨਾ ਉਹਦੇ ਅਗਲੀ ਵੀਡੀਓ 'ਚ ਪਾ ਦਾਂਗੇ।
ਠੀਕ ਆ। ਹਾਂ, ਸਿੱਧੀ ਮੰਗਾ ਲਏ ਜੇ ਕਿਸੇ ਨੂੰ ਪਸੰਦ ਆ ਜੇ ਹਨਾ।
ਹਾਂ, ਉਹ ਤੇ ਕੋਈ ਨਹੀਂ ਕਰ ਲਾਂਗੇ ਜੇ ਕੋਈ ਭੈਣ ਭਰਾ ਫੋਨ ਤੇ ਕਰੂਗਾ।
ਹਾਂ, ਤੇ ਸ਼ੁਰੂਆਤ ਆਪਾਂ ਇਧਰੋਂ ਗੱਬਣ ਤੋਂ ਕਰੀਏ।
ਹਾਂਜੀ ਵੀਰ ਜੀ, ਹਾਂਜੀ।
ਠੀਕ ਹੈ ਜੀ, ਗੱਬਣ ਮੱਝ, ਸੂਆ ਕਿੰਨਵਾਂ ਜੀ ਇਹਦਾ?
ਸੂਆ ਵੀਰ ਜੀ ਇਹਦਾ ਦੂਜਾ ਹੀ ਹੈ, ਦੂਜਾ ਨਹੀਂ ਤੀਜਾ ਲਾ ਕੇ ਚੱਲੋ ਤੁਸੀਂ, ਵੱਧ ਹੀ ਇੱਕ ਕਹਿ ਦੋਗੇ।
ਤੀਜਾ ਸੂਆ ਤੇ ਸੋਹਣੀ ਸੁਨੱਖੀ ਪੂਰੀ ਆ ਹਨਾ।
ਹਾਂ।
ਸਿੰਗ ਦੀ ਕੁਆਲਿਟੀ ਪਹਿਲਾਂ ਦਿਖਾਈਏ, ਸਿੰਗ ਦੀ ਕੁਆਲਿਟੀ ਚੈੱਕ ਕਰੋ। ਆ ਵੇਖੋ ਜੀ। ਤੇ ਬੰਨ ਲਓ, ਬੰਨ ਲਓ ਜੀ।
ਬਾਲਾ ਪਰਨਾ ਪੁਰਨਾ ਜਾ। ਆਹੋ।
ਠੀਕ ਆ। ਤੇ ਦਿਨ ਕਿੰਨੇ ਕੁ ਲੈ ਜੂ ਵੀਰ ਜੀ ਇਹ?
ਦਿਨ ਨੇ ਇੱਕ ਦੋ ਦਿਨ ਹੀ ਖਾਣੇ ਵੀਰ, ਜ਼ਿਆਦਾ ਟਾਈਮ ਨਹੀਂ ਖਾਣਾ।
ਠੀਕ ਆ। ਬਾਕੀ ਢਿੱਲਾਂ ਢੁੱਲਾਂ ਹੈਗੀਆਂ।
ਭਲਾ ਭਲਾਈਆਂ ਪਾਈਆਂ, ਢਿੱਲਾਂ ਢੁੱਲਾਂ ਬਹੁਤ ਤੋਰਦੇ ਮਾੜੀ ਕਿਧਰ ਬਾਹਰ ਨੂੰ ਤੋਰੀਏ।
ਹਾਂਜੀ, ਹਵਾਨੇ 'ਚ ਤੋਰੋ ਤੋਰੋ ਜੀ, ਤੋਰੋ, ਤੋਰ ਦੋ। ਬਾਕੀ ਬੇਲ ਦੀ ਕਾਫੀ ਲੰਮੀ ਆ।
ਰੰਗ ਬਾਜ ਮੈਂ ਹਾਂ ਸੋਹਣੀ ਸੁਨੱਖੀ ਆ।
ਹਾਂਜੀ।
ਹਾਂ, ਬਾਕੀ ਨਾ ਮਾੜਾ ਜਿਹਾ ਲੱਗਦਾ ਪਾਸਾ, ਪਰ ਭਾਲ ਹੋਊਗੀ ਵੀਰੇ, ਉਹਦੀ ਗਰੰਟੀ ਹੋਊਗੀ।
ਕੱਦ ਕੱਦ ਕਾਠ ਵੀ ਸੋਹਣਾ ਵਾ, ਬੇਲ ਵੀ ਲੰਮੀ ਆ, ਰੰਗ ਦੀ ਕਾਲੀ ਆ।
ਉਹ ਪਾਸਾ ਨਹੀਂ,
ਵੇਖੋ, ਵੱਡੀ ਮੱਝ ਪੂਰੀ, ਸੋਹਣੀ ਸੁਨੱਖੀ ਪੂਰੀ ਆ।
ਵੱਡੀ ਆ ਮੈਂ।
ਹਵਾਨਾ ਚੈੱਕ ਕਰੋ, ਬਹੁਤ ਹੀ ਸੋਹਣਾ ਤਿਆਰ ਕਰਨ ਡਈ ਆ। ਢਿੱਲਾਂ ਵੇਖੋ ਤੇ ਬਾਕੀ ਉੱਤੋਂ ਵੀ ਪਿੱਠ ਪੂੜਾ ਚੰਗਾ ਚੌੜਾ, ਫੇਸ ਕੁਆਲਿਟੀ ਵੀ ਚੰਗੀ। ਥਣ ਵੇਖੋ ਕਿੱਡਾ ਸੋਹਣਾ, ਪਾਈਪ ਲਾਈਨ ਵੇਖੋ ਕਿੱਡੀ ਮੋਟੀ ਲੱਗੀ ਆ। ਜਾਣ ਦੋ ਵੀਰ ਜੀ।
ਬਹੁਤ ਹੀ ਸਾਫ਼ ਆ ਮੈਂ ਵੀਰੇ।
ਹਾਂਜੀ, ਬਾਕੀ ਐ ਵਧੀਆ ਕਾਇਮ ਆਗੇ, ਲਿੱਸੀ ਲੁੱਸੀ ਨਹੀਂ ਹੈਗੀ ਕਿਸੇ ਬੰਨਿਓ।
ਹਾਂਜੀ ਹਾਂਜੀ ਹਾਂਜੀ।
ਤੇ ਵੀਰ ਜੀ, ਕਿੰਨਾ ਕੁ ਦੁੱਧ ਚਵਾਊਗੀ ਇਹ?
ਦੁੱਧ ਆਈਡੀਆ ਹੀ ਆ, 11 ਤੋਂ 12 ਕਿਲੋ ਸੌਖਾ ਚਵਾ ਦੂਗੀ।
ਠੀਕ ਆ।
ਬਾਕੀ ਮੈਂ ਤੇ ਹਰ ਵੀਡੀਓ 'ਚ ਵੀਰ ਆਨਾ ਨਾ ਕਿ ਕੋਈ ਭੈਣ ਭਰਾ ਕੇ ਇਹ ਨਾ ਕਿਹਾ ਕਰੋ ਕਿ ਉਹਨੇ 12 ਕਿਹਾ ਜਾਂ ਉਹਨੇ 15 ਕਿਹਾ, ਆਪਣਾ ਆਈਡੀਆ ਲਾ ਲਿਆ ਕਰੋ।
ਹਾਂਜੀ, ਉਹ ਤੁਹਾਨੂੰ ਫਿਰ ਗੋਪੀ ਬਾਬਾ ਸਮਝ ਲੈਂਦੇ ਆ ਨਾ, ਚੱਕਰ ਹਾਵੀ ਆ ਵਿੱਚੋਂ ਗੋਪੀ।
ਇਦਾਂ ਹੀ ਆ, ਫਿਰ ਕਹਿ ਦਿੰਦੇ ਆ ਫਿਰ ਵੀ ਨਹੀਂ ਇੰਨਾ ਕੀਤਾ ਕਿਉਂ ਨਹੀਂ, ਜਾਂ ਕਿਲੋ ਘਟ ਗਿਆ ਜਾਂ ਕਿਲੋ ਵੱਧ ਗਿਆ।
ਹਾਂਜੀ,
ਆਪਣਾ ਵੀ ਆਈਡੀਆ ਲਾਇਆ ਕਰੋ। ਸਾਡੇ ਕਹਿਣ ਨਾਲ ਵੀ ਅਸੀਂ ਉਦਾਂ ਕਹਿ ਸਕਦੇ ਵੀ ਇਹਨਾਂ ਕਰ ਸਕਦੀ ਆ।
ਕੀ ਤਾਂ ਕਹਿੰਦੇ ਹੁਣ ਵੀ ਸ਼ਕਲ ਗੋਪੀ ਬਾਬੇ ਨਾਲ ਮਿਲਦੀ ਆ ਤੇ ਗੱਲਾਂ ਵੀ ਸੱਚੀਆਂ ਹੋ ਜਾਣ ਕਿਤੇ।
ਉਹ ਬੜੇ ਭਰਾ ਮੈਨੂੰ ਕਹਿੰਦੇ ਜੇ। ਕੱਲ ਭਾਜੀ ਨਹੀਂ ਆਏ ਸੀ ਤੇ ਸ਼ਾਮੀ ਜੀ ਮੈਨੂੰ ਮਿਲ ਕੇ ਕਹਿੰਦੇ ਤੁਹਾਡੇ ਪਿੰਡ ਦਾ ਵੀਡੀਓ ਪਾਉਂਦਾ ਵੀਰ, ਤੇ ਮੈਂ ਕਿਹਾ ਮੈਂ ਹੀ ਪਾਉਣਾ। ਆਂਦਾ ਨਹੀਂ ਯਾਰ ਇਹਨੇ ਪਰਨਾ ਬੱਧਾ ਹੁੰਦਾ। ਮੈਂ ਦਵਾ ਦਵ ਬੰਨਿਆ, ਮੈਂ ਕਿਹਾ ਹੁਣ ਠੀਕ ਆ। ਨਹੀਂ ਆਂਦੇ ਤੂੰ ਹੀ ਆ।
ਠੀਕ ਆ।
ਹਾਂਜੀ।
ਤੇ ਮੁੱਲ ਵੀਰ ਜੀ ਕਿੰਨਾ ਕਰਨਾ ਇਹਦਾ?
ਮੁੱਲ ਤੇ 85,000 ਰੁਪਇਆ ਕਰਦੇ ਜੇ।
ਮਾਣ ਤਾਣ ਕਿੰਨਾ ਕਰਨਾ ਵਾ?
ਮਾਣ ਤਾਣ 85 ਦੀ ਵੀ ਨਹੀਂ ਦੇਣੀ, 80 ਦੀ ਵੀ ਨਹੀਂ ਦੇਣੀ, 75 ਦੀ ਵੀ ਨਹੀਂ ਦੇਣੀ।
ਹਾਂਜੀ,
ਇਹ ਸਹੀ ਜਿਹੜੀ ਹੈ 73.5 ਦੀ ਮੈਂਹ ਹੋਣੀ ਜੀ।
73,500 ਦੀ।
ਹਾਂਜੀ।
ਮਾਣ ਤਾਣ ਹੋ ਜੂ ਮੌਕੇ ਤੇ?
ਮਾਣ ਤਾਣ 500 ਰੁਪਇਆ ਕਰ ਦਾਂਗੇ।
ਛੋਟੇ ਵਪਾਰੀ ਕੋ ਕਰਾ ਲਈਏ ਥੋੜਾ ਜਿਹਾ।
ਕਰਦੇ ਯਾਰ 500 ਤੋਂ ਹੀ, 500 ਹੋਰ ਕਰ ਲਾਂਗੇ।
ਠੀਕ, ਪੂਰੇ 72 ਦੀ ਜਾਣ ਦੋ।
ਸਾਢੇ 72 ਦੀ ਹਾਂ ਨਾ ਹੋ ਜੂਗੀ।
ਉਹ ਵੀ ਵੀਰ ਕਹਿਣ ਡਿਆ ਮੈਂ ਵੀ 500 ਛੋਟ ਕਰਨੀ।
ਜਾ ਕਰਾ ਲਾ, ਕਰਾ ਲਾ, ਕੋਈ ਨਹੀਂ।
ਇਹ ਸਤਿ ਸ੍ਰੀ ਅਕਾਲ ਜੀ। ਇਹ ਕੈਨੇਡਾ ਵਾਲੇ ਵੀਰ ਨੇ 500 ਛੋਟ ਕਰਨੀ, 72 ਪੂਰਾ ਹੋ ਗਿਆ ਹੈ।
ਹਾਂਜੀ ਹਾਂਜੀ, ਕੋਈ ਨਹੀਂ, 72 ਦੀ ਮੈਂ ਦੇ ਦਾਂਗੀ।
ਠੀਕ ਹੈ। ਦੂਜੇ ਨੰਬਰ ਵਾਲੀ ਤਾਜੀ ਸੂਈ ਆ।
ਹਾਂਜੀ ਹਾਂਜੀ, ਤਾਜੀ ਸੂਈ ਹੈ।
ਆਹ ਵੇਖੋ ਨੀਲੀ, ਨੀਲੀ ਰਾਵੀ ਦੀ ਐ ਕਾਇਮ ਆ ਇਹ ਵੀ ਪੂਰੀ।
10 ਕਿਲੋ ਦੁੱਧ ਆ ਮੈਂ ਕੋ। ਹਾਂਜੀ, ਨੀਲੀ ਪਿਓਰ ਨੀਲੀ ਦੀ ਮੈਂ, ਪਿਓਰ ਨੀਲੀ ਦੀ।
ਹਾਂਜੀ ਹਾਂਜੀ, ਸਾਰੀਆਂ ਨਿਸ਼ਾਨੀਆਂ ਪੂਰੀਆਂ।
ਹਾਂਜੀ
ਤੇ 10 ਕਿਲੋ ਦੁੱਧ ਵੀਰ ਜੀ।
ਹਾਂਜੀ ਹਾਂਜੀ।
ਬੱਚਾ ਮਗਰ ਕੀ ਇਹਦੇ?
ਬੱਚਾ ਮਗਰ ਕੱਟੀ ਆ ਵੀਰੇ।
ਕੱਟੀ ਮਗਰ, ਕੱਟੀ ਦੀ ਵੀ ਅੱਖ ਬਿੱਲੀ ਆ। ਤੋਰ ਹਾਂ ਵੀਰੇ ਨੂੰ ਮੜੀ।
ਹਾਂਜੀ, ਬਹੁਤ ਸੋਹਣੀ ਮੈਂਹ, ਬਹੁਤ ਸੁਥਰੀ।
ਆਹ ਵੇਖੋ,
ਬਾਕੀ ਇਹ ਸੂਈ ਨੂੰ ਚੌਥਾ, ਤੀਜਾ ਚੌਥਾ ਦਿਨ ਆ।
ਕੱਟੀ ਨਹੀਂ ਕੱਟਾ ਵੀਰ,
ਨਹੀਂ ਕੱਟੀ ਹੈ।
ਕੱਟਾ ਹੀ।
ਚੱਲ ਮੈਂ ਕੱਟੀ ਕਹਿਣਾ ਨਹੀਂ ਆ, ਹੁਣ ਕੱਟੀ ਕਹਿ ਕੇ ਵੇਚ ਦਾਂਗੇ। ਕੱਟਾ ਵਾ ਮੈਂ ਵੇਖਿਆ ਨਹੀਂ ਯਾਰ ਚੰਗੀ ਤਰ੍ਹਾਂ।
ਭੁਲੇਖੇ ਨਾ ਪਾ, ਕੱਟਾ ਹੀ ਉਹ ਕੱਟੀ ਦੱਸੀ ਜਾਂਦਾ।
ਉਹ ਦੂਜੀ ਦੀ ਕੱਟੀ।
ਠੀਕ ਆ। ਆਹ ਵੇਖੋ ਜੀ, ਪਿੱਠ ਪੂੜਾ ਚੈੱਕ ਕਰੋ, ਚੰਗਾ ਚੌੜਾ, ਬਹੁਤ ਹੀ ਵਜਨ ਵਾਲੀ ਮੱਝ ਆ ਜੀ, ਸੋਹਣੀ ਸੁਨੱਖੀ।
ਲੇਵਾ ਵਿਖਾਓ ਮੈਂਹ ਦਾ ਕਿੰਨਾ ਲੱਗਾ ਮੈਂ ਨੂੰ ਲੇਵਾ।
ਹਾਂਜੀ ਹਾਂਜੀ ਹਾਂਜੀ,
ਗਾਈਆਂ ਵਾਂਗੂ ਚੱਡਾ ਬਣ ਲੱਗਾ ਜੀ।
ਸੋਹਣੀ ਪੂਰੀ ਆ।
ਨੀਲੀ ਦੀ ਮੈਂਹ ਉਦਾਂ ਵੀ ਜ਼ਿਆਦਾ ਦੁੱਧ ਵੱਧ ਕਰਦੀ।
ਹਾਂਜੀ ਹਾਂਜੀ, ਹੁਣ ਇਸ ਟਾਈਮ ਤੇ
ਕਈ ਬੜੇ ਭੈਣ ਭਰਾ ਇਹ ਚਾਹੁੰਦੇ ਨੀਲੀ ਦੀ ਮੈਂਹ ਲਿਆ ਕੇ ਦਿਓ।
ਠੀਕ ਆ,
ਚਵਾ ਪਸਮਾਂ ਦੀ ਬਹੁਤੀ ਟੌਪ ਦੀ ਜੀ।
ਇਸ ਟਾਈਮ ਤੇ 10 ਲੀਟਰ ਜਿਹੜਾ ਇਹਦੇ ਕੋਲ ਤਿਆਰ ਆ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਵਿਖਾਓ ਕਿੰਨੀ ਸੋਹਣੀ ਬਣੀ ਮੈਂਹ।
ਆਹ ਵੇਖੋ, ਥਣ ਦੀ ਕੁਆਲਿਟੀ ਚੈੱਕ ਕਰੋ, ਬਹੁਤ ਸੋਹਣੀ ਆ। ਠੀਕ ਹੈ ਜੀ। ਤੇ ਵੀਰ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਚਲੋ 2 ਕਿਲੋ ਹੋਰ ਵਾਧੂ, 12-13 ਕਿਲੋ ਚਵਾਈ ਜਾਊਗੀ। ਗੱਲ ਤੇ ਸਾਂਭ ਦੇ ਸਿਰ ਤੇ ਆ।
ਹਾਂਜੀ
ਜੇ ਤੇ ਕੋਈ ਸਾਂਭ ਨਾਰਮਲ ਕੀਤੀ ਤੇ ਇਹ ਤੋਂ ਵੀ ਘੱਟ ਜਾਣਾ, ਜੇ ਕਿਸੇ ਨੇ ਵੱਧ ਕੀਤੀ ਤੇ 2 ਕਿਲੋ ਵੱਧ ਜਾਣਾ, ਤੇ ਗੱਲ ਤੇ ਸਾਂਭ ਦੀ ਚੱਲਣੀ।
ਜੀ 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 ਜੀ,
ਅਸੀਂ ਤੇ ਚਲੋ ਆਪਣੇ ਘਰ ਜਿੰਨਾ ਦੁੱਧ ਓਨਾ ਚਵਾ ਕੇ ਦੇਵਾਂਗੇ।
ਠੀਕ ਆ।
ਹਾਂਜੀ, ਦੋ ਟਾਈਮ ਚੋਲੇ ਕੋਈ ਤਿੰਨ ਚੋਲੇ, ਕੋਈ ਚੱਕਰ ਨਹੀਂ।
ਤੇ ਮੁੱਲ ਕਿੰਨਾ ਕਰਨਾ?
ਹੁਣ ਤੇ 90,000 ਹੀ ਸਾਰੇ ਭਰਾਵਾਂ ਕੋਲ ਵੱਧ ਹੀ ਮੰਗਾਂਗੇ, ਫੇਰ ਹੀ ਗੱਲ ਬਣੂਗੀ।
ਹਾਂਜੀ, ਇਹ ਵੀ ਗੱਲ ਹੈ।
ਆ 90,000 ਲੈ ਲਾਂਗੇ, ਉਹ ਤੇ ਕੋਈ ਗੱਲ ਨਹੀਂ।
ਉਹ ਗੱਲ ਇਹ ਆ ਨਾ, ਬਹੁਤਾ ਕਹੀਏ ਬਹੁਤਾ ਹੋਏ ਹਨਾ।
ਵਾਹ ਤਾਂ ਹੋਵੇ, ਸਹੀ ਗੱਲ ਜੀ। ਹਾਂਜੀ।
ਤੇ ਮਾਣ ਤਾਣ ਕਿੰਨਾ ਕਰੋਗੇ?
ਇਹ ਵੀਰ ਜੀ ਬਿਲਕੁਲ ਨਾ 90 ਨਾ 85, 80 ਤੋਂ ਵੀ ਆਪਾਂ ਮਾਣ ਤਾਣ ਕਰ ਦਾਂਗੇ, 2000 ਛੱਡ ਦਾਂਗੇ 80 ਤੋਂ, 78,000 ਦੀ ਮੈਂਹ ਦੇ ਦਾਂਗੇ।
ਹਾਂਜੀ,
ਤਿਆਰ ਕਰਦਾ।
ਉਹ
ਯਾਰ
ਕਰ ਦਾਂਗੇ ਭਾਈ, 77 ਦੀ ਮੈਂ ਦੇ ਦਾਂਗੇ, ਦੱਸੋ ਕੀ ਦੇ ਦਾਂਗੇ ਤੇ ਨਹੀਂ, ਇਹ 'ਚ ਧੱਕਾ ਹੋ ਜਾਣਾ ਜੀ, ਇਹ 'ਚ ਧੱਕਾ ਹੋਣਾ, ਜ਼ਿਆਦਾ ਟਾਈਟ ਹੋ ਜਾਂਦਾ ਕੰਮ ਹੈ।
77 ਦੀ ਹੁਣ ਕੈਨੇਡਾ ਵਾਲੇ ਵੀਰ ਕੋ ਕਰਾ ਲਈਏ ਥੋੜੀ ਬਹੁਤੀ ਕਰਾਉਂਦੇ। ਚਲੋ ਕੋਈ ਨਹੀਂ, ਫੋਨ ਤੇ ਬਾਕੀ ਛੋਟ ਕਰਾ ਲਿਆ ਕਰੋ ਜੀ, ਵੀਰ ਮੰਨ ਜਾਂਦਾ ਹੁੰਦਾ ਜੇ, ਫੋਨ ਤੇ ਜ਼ਰੂਰ ਮਨਾ ਲਿਓ।
ਹਾਂਜੀ ਹਾਂਜੀ, ਕਈ ਕਹਿੰਦੇ ਆ ਕਿ ਵੀ ਇੱਥੇ ਆ ਕੇ ਉਹ ਜਿੱਦਾਂ ਤੂੰ ਫੋਨ ਤੇ ਕਹਿੰਦਾ ਉਦਾਂ ਕਰ, ਫੇਰ ਇਹਨਾਂ ਨਾਲ ਫਰਕ 5-5 7-7 ਹਜ਼ਾਰ ਕਿੱਦਾਂ ਛੱਡ ਦਾਂਗੇ, ਚਲੋ ਥੋੜਾ ਬੜਾ ਤੇ ਕਰ ਲਈਦਾ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਇਹ ਵੀ ਸੂਈ ਹੈ ਵੀਰੇ, ਇਹਨੂੰ 20 ਕੁ ਦਿਨ ਹੋਏ ਸੂਈ ਨੂੰ, 20-22 ਦਿਨਾਂ ਦਾ ਬੱਚਾ, ਕੋਈ ਮਹੀਨੇ ਦਾ ਲਾ ਲਓ, ਕੋਈ ਦੋਵਾਂ ਦਾ ਲਾ ਲਓ, ਕੋਈ ਜਿੱਦਾਂ ਵੀ ਆਪਣੇ ਹਿਸਾਬ ਨਾਲ ਆਈਡੀਆ ਲਾ ਲਓ।
ਤੇ ਇਹ ਆ ਜਿਹੜੀ ਵੀਰ ਜੀ ਕਿੰਨੇ? ਅੱਛਾ 20 ਕੁ ਦਿਨ। ਬੱਚਾ ਮਗਰ ਕੱਟੀ ਕੱਟਾ ਇਹਦੇ ਮਗਰ
ਮੈਂ ਤਾਂ ਫੇਰ ਹੀ ਚੰਗੀ ਤਰ੍ਹਾਂ ਵੇਖਿਆ।
ਆ ਬੱਚਾ ਇਹਦਾ ਹਨਾ। ਇਹ ਬੱਚਾ ਬੜਾ ਸੋਹਣਾ ਨੀਲੀ ਰਾਵੀ ਦਾ ਹੀ, ਕੱਟੀ ਨੀਲੀ ਰਾਵੀ ਦੀ ਆ, ਵੇਖੋ ਚੈੱਕ ਕਰੋ।
ਹਾਂਜੀ, ਕੱਟੀ ਆ ਵੀਰੇ, ਕੱਟੀ। ਇਹ ਬੱਚਾ ਉਹਨੂੰ ਚਾਹੀਦਾ ਹੈ ਨਾ, ਇਹ ਬੱਚਾ ਉਹਨਾਂ ਨਾਲ ਫੱਬਣਾ ਜ਼ਿਆਦਾ, ਜਿੱਦਾਂ ਜਿੱਦਾਂ ਮਹਾਰਾਜ ਨੇ ਬਣਾਇਆ ਉਦਾਂ ਦਾ ਕੁਦਰਤ ਦੇ ਰੰਗ ਜੀ।
ਹਾਂ ਚਲੋ ਕੋਈ ਗੱਲ ਨਹੀਂ, ਜੋ ਕੁਦਰਤ ਦੇ ਰੰਗ ਆ ਜੀ। ਹਾਂਜੀ, ਬਾਕੀ ਡਾਕਟਰ ਵੀ ਟੀਕੇ ਟਾਕੇ ਲਾ ਦਿੰਦੇ ਜਿੱਦਾਂ ਦੇ ਉਦਾਂ ਦਾ ਬੱਚਾ ਦੇ ਦੇਣਾ।
ਹਾਂਜੀ ਹਾਂਜੀ, ਹੋ ਜਾਂਦਾ ਜੀ, ਹੋ ਜਾਂਦਾ। ਨੀਲੀਆਂ ਚ ਮੱਥਾ ਚ ਬੱਲਾ ਵਾ, ਨੀਲੀਆਂ ਚ ਆ ਜਾਂਦੀ ਬੱਚਾ ਪਾਉਣ ਦਾ ਜਾਨਵਰ।
ਹਾਂਜੀ ਹਾਂਜੀ ਠੀਕ ਹੈ। ਦੁੱਧ ਕਿੰਨਾ ਵੀਰ ਜੀ ਇਹਦੇ ਕੋਲ ਹੁਣ?
ਹਾਂ, ਦੁੱਧ ਇਸ ਟਾਈਮ 9 ਕਿਲੋ ਵੀਰੇ।
ਕੱਦ ਕਾਠ ਦੀ ਵੱਡੀ ਆ ਝੋਟੀ।
ਹਾਂਜੀ ਹਾਂਜੀ, ਸੋਹਣੀ ਸੁਨੱਖੀ।
ਸੂਆ ਦੂਜਾ ਕਿ ਤੀਜਾ?
ਦੂਜਾ ਵੀਰੇ।
ਦੂਜਾ ਸੂਆ।
ਹਾਂ, ਬਹੁਤ ਸੋਹਣੀ ਆ ਮੈਂ
ਆਹ ਵੇਖੋ ਜੀ, ਪਿੱਠ ਪੁੜਾ ਕਿੱਡਾ ਚੌੜਾ, ਹਵਾਨਾ ਚੈੱਕ ਕਰੋ, ਬਹੁਤ ਹੀ ਸੋਹਣਾ ਲੱਗਾ ਜੀ ਕਰਮਾਂ ਵਾਲੀ ਨੂੰ। ਆਹ ਵੇਖੋ ਤੋਰ ਵੇਖੋ, ਚੈੱਕ ਕਰੋ ਝੋਟੀ ਦੀ,
ਝੋਟੀ। ਮੈਂ ਵਾ ਮਾੜਾ ਜਿਹਾ ਤਾਂ ਕਰੀ ਆ ਫੁਲਕਾਰੀ ਤਾਂ ਕਰੀ।
ਪੂਰੀ ਵੱਡੀ ਆ ਗਏ, ਪਿੱਠ ਬਹੁਤ ਚੌੜੀ ਆ।
ਵੇਖੋ ਜੀ ਪਿੱਠ ਕਿੱਡੀ ਸੋਹਣੀ ਲੱਗੀ ਮੈਂ ਇਹਨੂੰ।
ਆਹ ਵੇਖੋ ਪਿੱਠ ਪੁੜਾ ਕਿੱਡਾ ਚੌੜਾ, ਚੰਗੀ ਸਾਂਭੀ ਆ ਕਿਸੇ ਨੇ ਕਿ ਪੂਰੀ ਐ ਕਾਇਮ ਆ, ਨਿੱਗਰ ਮੱਝ ਜਿਹਨੂੰ ਕਹਿ ਦਿੰਦੇ ਉਹ ਆ।
ਹਾਂਜੀ,
ਤੇ ਇਸ ਟਾਈਮ ਤੇ ਦੁੱਧ, ਹਾਂਜੀ ਹਾਂਜੀ ਜੀ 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 ਜੀ, ਕੱਟੀ ਸੋਹਣੀ ਹੈਗਾ, ਕੱਟੀ ਵੀ ਸਾਂਭ ਲਏ ਹਨਾ।
ਬਹੁਤ ਜ਼ਿਆਦਾ। ਨਹੀਂ ਨੀਲੀ, ਇਹ ਵੀ ਨੀਲੀਆਂ ਚ ਆਉਂਦੀ ਆ, ਪੈਰ ਚਿੱਟੇ ਆ ਤਾਂ ਬੱਚਾ ਸੋਹਣਾ ਪਾ ਗਈ ਨਾ ਗਾੜੀ। ਕੱਟੀ ਬਹੁਤ ਸੋਹਣੀ ਦਿੱਤੀ। ਬਿਲਕੁਲ ਜੀ, ਬਿਲਕੁਲ। ਹਾਂਜੀ,
ਵੇਖੋ ਜੀ, ਬਾਕੀ ਬੱਚਾ ਵੀ ਸੋਹਣਾ ਵਾ। ਤੇ ਵੀਰ ਜੀ ਦੁੱਧ ਕਿੰਨਾ ਕੁ ਚਵਾਊਗੀ ਇਹ?
ਦੁੱਧ ਇਹਦੇ 9 ਕਿਲੋ ਆ, ਚਲੋ ਅਗਲੇ ਦੇ ਘਰ ਕਿਲੋ 2 ਕਿਲੋ ਵਾਧੂ। ਮੈਂ ਤਾਂ ਉਹ ਦੱਸਦਾ ਵੀ ਸਾਂਭ ਦੇ ਸਿਰ ਤੇ ਆ ਵੀਰੇ, ਜੇ ਕੋਈ ਚੰਗਾ ਵੰਡ ਵੜੇਵਾ ਪਾਊਗਾ ਤੇ 12-13 ਕਿਲੋ ਵੀ ਕਰ ਜੂਗੀ, ਨਹੀਂ ਤੇ ਆਪਾਂ ਤੇ ਜਿੰਨਾ ਹੈਗਾ 9 ਕਿਲੋ ਚਵਾ ਕੇ ਦੇਵਾਂਗੇ।
ਜੀ ਠੀਕ ਆ, ਠੀਕ ਹੈ ਜੀ, ਠੀਕ ਹੈ।
ਮੈਂ ਤੇ ਇਹਦੇ ਵੱਲ ਵੇਖਣ ਡਿਆ ਵਾਂ।
ਤੇ ਦੱਸੋ ਫਿਰ ਮੁੱਲ
ਮੁੱਲ ਦੇ ਦਾਂਗੇ ਵੀ 90 ਦੀ, ਹੋਰ ਦੱਸੋ ਕੀ ਕਹਿੰਦੇ, ਜਾਂ 85 ਦੇ ਦਾਂਗੇ।
ਜੈ ਜੈ ਕਰੀਏ। ਭਾਜੀ ਲਾਗੇ ਆਓ ਮਾੜਾ ਜਿਹਾ, 85,000 ਮੰਗੀ ਜਾਂਦੇ, ਕਰਾਓ ਛੋਟ ਥੋੜੀ ਬਹੁਤੀ।
ਹੋਰ ਜਾਇਜ਼।
ਕਰਾਉਣੀ ਆ ਛੋੜ?
ਹਾਂਜੀ,
ਹਾਂਜੀ
ਕੋਈ ਨੀ, ਦੱਸੋ ਕਿੰਨੀ ਕਰਾਉਣੀ ਛੋੜ ਉਹਨੂੰ।
ਕਰ ਦੋ ਆਪਣੀ ਮਰਜ਼ੀ ਨਾਲ,
ਕਾਦਾ ਦੇ ਜਨੇ।
ਚਲੋ ਯਾਰ ਮੇਰੇ ਲੋ, ਮੈਨੂੰ ਤਾਂ ਪਤਾ ਵੀ ਨਹੀਂ ਤੁਹਾਡਾ ਕਿੰਨਾ ਰੇਟ ਚੱਲਣਾ, ਫੇਰ ਵੀ ਮੈਂ ਯਾਰ ਕਰ ਦੇਣਾ ਜਿਹੜੀ ਵੀ ਹੈਗਾ।
ਜੈ ਜੈ ਕਰ ਵੀਰ।
ਹਾਂਜੀ, ਸਹੀ, ਬਿਲਕੁਲ ਸਹੀ।
ਹਾਂ
80,000 ਦੀ ਮੈਂ ਨਹੀਂ ਵੀਰੇ, ਨਹੀਂ ਹਜ਼ਾਰ ਤੇ ਕਰ ਦਾਂਗੇ ਜੇ ਕਿਹਾ ਤੇ ਕੋਈ ਗੱਲ ਨਹੀਂ, 80 ਚੋਂ 1000 ਮਾਨ ਕਰ ਦਾਂਗੇ।
ਹਜ਼ਾਰ ਵੀਰ ਨੇ ਕੀਤੀ ਹੈ ਛੋਟ 80,000 ਚੋਂ, ਤੇ ਛੋਟੇ ਵਪਾਰੀ ਦੀ।
ਛੋਟੇ ਕਰ ਦਾਂਗੇ ਭਾਜੀ, ਕਰ ਦਾਂਗੇ।
ਠੀਕ ਹੈ ਜੀ, ਬਾਕੀ ਫੋਨ ਕਰੇ ਕੋਈ ਮੌਕੇ ਤੇ ਹੋਰ ਵੀ ਛੋਟ ਕਰੂਗਾ ਵੀਰ।
ਸਾਡੇ ਹਾਂਜੀ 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 ਹਾਂਜੀ, ਕੋਈ ਨਹੀਂ, ਹੋ ਜੂ।
ਕੱਟੀ ਇੱਕ ਵਾਰ ਫੇਰ ਵੇਖ ਲਓ, ਕੱਟੀ ਬੜੀ ਸੋਹਣੀ ਆ ਜੀ। ਆ ਵੇਖੋ ਫੇਸ ਕੁਆਲਿਟੀ ਕੱਟੀ ਚੈੱਕ ਕਰੋ, ਚੰਗੀ ਸੋਹਣੀ ਸੁਨੱਖੀ ਆ। ਤੇ ਮੱਝ ਦਾ ਲੇਵਾ ਵੀ ਚੈੱਕ ਕਰ ਲਓ ਜੀ। ਆਹ ਵੇਖੋ ਜੀ, ਅੱਗੇ ਆ ਗਈ ਗੱਬਣ।
ਭਾ ਆਪਾਂ ਪਤਲੇ ਪਤਲੇ ਪਾਉਣੇ ਵੇਚਣ ਵਾਲੇ ਮੁੱਲ ਨਹੀਂ।
ਹਾਂਜੀ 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 ਠੀਕ,
ਹਾਂਜੀ, ਗੱਭਣ ਮੈਂ ਵਾ ਆ ਮਾੜੀ ਆ ਤਾਂ ਕਰਦੇ ਫੁਲਕਾਰੀ, ਪਤਾ ਲੱਗੇ ਮੈਂ ਦਾ ਵਜਨ ਕਿੰਨਾ ਇਹਨੂੰ ਕੱਢੀ।
ਪੂਰੀ ਵੱਡੀ ਆ ਗਏ।
ਪੂਰੀ ਵੱਡੀ ਮੈਂ ਵਾ, ਅਜੇ ਦਿਨ 10 ਮੈਂ ਤੇ ਰਹਿੰਦੇ ਆ।
ਆਹ ਵੇਖੋ ਜੀ, ਕੱਦ ਕਾਠ ਚੈੱਕ ਕਰ ਲਓ,
ਮਤਲਬ 15 ਕਿਲੋ ਦੀ ਮੈਂ ਮਾਲਕ ਨਿਕਲੂਗੀ ਸੌਖੀ, ਜਿੰਨਾ ਮੈਂ ਇਹਨੂੰ ਲੇਵਾ ਤੇ ਜਿੱਦਾਂ ਸਰੀਰ ਲੱਗਾ ਜੀ,
ਬਹੁਤ ਵੱਡਾ ਪਿੱਠ ਪੂੜਾ ਚੌੜਾ ਜੀ, ਤੇ ਪੂਰੀ ਵੱਡੇ ਕੱਦ ਦੀ ਮਾਲਕ ਆ।
ਚੰਗੀ ਤਗੜੀ ਮੈਂ ਵਾ।
ਹਾਂਜੀ, ਥਣ ਵੀ ਬੜਾ ਸੋਹਣਾ ਲੱਗਾ ਇਹਨੂੰ ਹੈ।
ਹਾਂਜੀ ਹਾਂਜੀ।
ਤੇ ਵੀਰ ਜੀ, ਕਿੰਨਾ ਕੁ ਦੁੱਧ ਚਵਾਇਆ?
ਉਹਦਾ ਮਨ ਤੇ ਹੈ ਨਹੀਂ ਵੀਡੀਓ 'ਚ ਪਾਉਣ ਦਾ, ਮੈਂ ਕਿਹਾ ਚੱਲ ਅਗਲੀ ਵੀਡੀਓ 'ਚ ਪਾਵਾਂਗੇ, ਪਰ ਹੁਣ ਪਾਤੀ, ਕੋਈ ਗੱਲ ਨਹੀਂ। ਥੋੜੀ ਹੋਰ ਮੈਂਹ ਚੰਗੀ ਬਣੀ ਹੋਵੇ ਨਾ।
ਇਹਦੇ ਹਵਾਨੇ ਨੂੰ ਅੱਖਾਂ ਲੱਗੀਆਂ ਵਾ ਇਹਨੇ ਕੱਢ।
ਮੈਂ ਨਾ ਜ਼ਿਆਦਾ 15 ਕਿਲੋ ਦੀ ਮਾਲਕ ਮੈਂਹ ਨਿਕਲਣੀ ਸੌਖੀ।
ਇਹ ਜਦੋਂ ਤਿਆਰ ਹੋਈ ਤੇ ਇਹਨੇ ਅੱਖਾਂ ਇਹਦੇ ਹਵਾਨੇ ਨੇ ਕੱਢ ਕੱਢ ਕੇ ਵੇਖਣਾ ਤੁਹਾਡੇ ਵੱਲ ਨੂੰ।
ਐਨੂੰ ਮੈਂ ਵੇਖੋ ਕਿੰਨੀ ਜਾਤ ਨਸਲ ਬੜੀ ਮੈਂਹ ਦੀ।
ਹਾਂਜੀ ਹਾਂਜੀ, ਸੋਹਣੀ ਆ ਜੀ। ਆਹ ਫੇਸ ਕੁਆਲਿਟੀ, ਸਿੰਗ ਦੀ ਕੁਆਲਿਟੀ, ਕਿਸੇ ਬੰਨੇ ਵੀ ਖੁੰਝੀ ਨੀ ਗੀ।
ਹਾਂਜੀ ਹਾਂਜੀ। ਲੈ ਜਿਹੜਾ ਪੂਰੀ ਭਾਰੀ ਮੈਂ, ਵੱਡੀ ਮੈਂ, ਛੋਟੀ ਥੋੜਾ ਜਿਹਾ।
ਘੁਮਾ ਵੀਰ ਇੱਕ ਨਾ ਗੇੜਾ ਕਢਾ। ਪੂਰੀ ਵਜ਼ਨ ਵਾਲੀ ਆ, ਵੱਡੀ ਬੇਲ, ਸਰੀਰ ਤੇ ਨਾੜਾਂ ਚੈੱਕ ਕਰ ਲਓ, ਹਵਾਨੇ ਦੀਆਂ ਅੱਖਾਂ ਚੈੱਕ ਕਰ ਲਿਓ।
ਟਿੱਪਣ ਬਹੁਤ ਪੋਲੀ ਆ ਮੈਂ ਵੀ।
ਜਿੱਦਣ ਹਵਾਨਾ ਤਿਆਰ ਹੋਇਆ, ਇਹਦੀਆਂ ਅੱਖਾਂ ਨੇ ਬੰਦਿਆਂ ਨੂੰ ਵੇਖਣਾ ਵਾ ਐ ਕੱਢ ਕੱਢ ਕੇ ਵੀ ਮੈਂ ਹੈਗੀ ਆ।
ਤਾਈਓ ਮੈਂ ਨਾ ਜਿਆਦੀ ਬਣਦੀ ਹੁਣ 15 ਕਿਲੋ ਕਿਤੇ ਐਵੇਂ ਥੋੜਾ ਮੈਂ ਦੁੱਧ ਕੱਢ ਦੇਣਾ।
ਹਾਂਜੀ
ਕਿੱਦਾਂ ਮਾਰੂਗੀ ਫੇਰ ਹੀ ਨਿਕਲਣਾ ਜੀ।
ਜੀ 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 ਜੀ। ਜਾਣ ਦੇ ਵੀਰ।
ਲੈ ਜਾ ਲੈ ਜਾ।
15 ਕਿਲੋ ਤੇ ਦਿਨ ਕਿੰਨੇ ਕੁ ਲੈ ਜੂ?
ਦਿਨ ਜੇ 10 ਰਹਿੰਦੇ ਵੀਰੇ ਇਹਦੇ।
10 ਦਿਨ ਰਹਿੰਦੇ ਆ ਜੀ।
5-7 ਦਿਨ ਸਾਂਭਣੀ ਤੇ ਪਊਗੀ, ਪਰ ਮੈਂ ਦੱਸ ਦਊਗੀ ਕਿ ਚੱਡਾ ਮਾਰਦੀ ਆ ਬਣਦੀ।
ਹਾਂਜੀ ਹਾਂਜੀ, ਠੀਕ ਆ। ਤੇ ਮੁੱਲ ਇਹਦਾ ਬਿਲਕੁਲ ਜਾਇਜ਼ ਜਿਹਾ ਕਰੀਏ ਫਿਰ।
ਮੁੱਲ ਇਹ ਤਾਂ ਮੈਂਹ ਦੇ ਹਿਸਾਬ ਨਾਲ ਹੀ ਹੋਣਾ ਜੇ।
ਦੱਸੋ ਫਿਰ।
ਉਦਾਂ ਮੁੱਲ ਤੇ ਇੱਕ 15 ਕਰਦੇ ਜੇ, ਇੱਕ 10 ਦੀ ਮੈਂਹ ਦੇ ਦਾਂਗੇ।
ਹਾਂਜੀ। ਛੋੜ।
ਛੋਟ ਕਰ ਦਾਂਗੇ ਜਿੰਨੀ ਤੁਸੀਂ ਕਰਾਉਣੀ ਹੈ, 1000 ਉਹਦੀ ਤੇ 500 ਇਹਦੀ। ਭਾਜੀ ਸਹੀ ਇੱਕ 7 ਦੀ ਮੈਂਹ ਹੋਣੀ ਹੈ।
ਇੱਕ ਸੱਤ ਦੀ।
ਹਾਂ, ਅਗਰ ਮੈਂਹ ਦਾ ਹੀ ਮੁੱਲ ਪੈਣਾ ਜੇ, ਇਹ ਨਾ ਕੋਈ ਕਵੇ ਵੀ ਇੰਨਾ ਮੁੱਲ ਕੀਤਾ, ਕੋਈ ਮੈਂਹ ਵੇਖੂਗਾ ਕਿ ਜੇ ਕੋਈ ਗਲਤ ਨਹੀਂ
ਇੱਕ ਸੱਤ ਚੋਂ 1000 ਉਹਦਾ ਤੇ 500 ਇਹਦਾ।
ਕੋਈ ਨਹੀਂ, ਕਰ ਲਓ ਜਿੱਦਾਂ ਮਰਜ਼ੀ ਕਰ ਲਓ, 200-400 ਦੀ ਨਹੀਂ ਕੋਈ ਗੱਲ ਹੁੰਦੀ, ਉਹ ਤੇ ਕਰਦਾ 5.5 ਦੀ ਕੋਈ ਨਹੀਂ, ਪਰ ਮੈਂ ਤਾਂ ਇਹ ਨਾ ਕੋਈ ਸੋਚੇ ਵੀ ਮੈਂਹ ਦਾ ਮੁੱਲ, ਮੈਂਹ ਹੀ ਚੰਗੀ ਜ਼ਿਆਦੀ।
ਹੈਂ, 5.5 ਦੀ ਹੋ ਗਈ। ਨਾ ਹੈਗੀ ਵੱਡੀ ਹੈ ਜੀ, ਕਸਰ ਨਹੀਂ ਗਈ ਬਾਕੀ ਇਹਦੇ ਵਿੱਚ ਕੋਈ ਵੀ।
ਹਾਂ, ਦੂਜੀਆਂ ਵੀ ਲਾਗੇ ਬੱਝੀਆਂ। ਹਾਂ, ਫੈਸ਼ਨ ਬੜਾ ਮੈਂ ਦਾ
ਥਣ ਵੇਖ ਲਓ ਇੱਕ ਵਾਰ ਫੇਰ, ਐ ਸੋਹਣੀ ਸੁਨੱਖੀ ਪੂਰੀ ਹੈ, ਪਿੱਠ ਪੂੜਾ ਚੰਗਾ ਚੌੜਾ।
ਫਲੀ ਬਹੁਤ ਜ਼ਿਆਦੀ ਆ ਮੈਂ।
ਬਾਕੀ ਜਿੰਨਾ ਵੀਰ ਨੇ ਮੁੱਲ ਕੀਤਾ ਇੰਨਾ ਹੱਕ ਰੱਖਦੀ ਆ ਜੀ ਮੱਝ।
ਹਾਂਜੀ ਹਾਂਜੀ, ਉਹ ਪਰਲੀ ਖੋਲ ਦੇ
ਜੀ, ਅਗਲੀ ਵੀ ਖੋਲੀ।
ਲੈ ਖੋਲ।
ਪਹਿਲਾ ਸੂਆ ਸੂਣਾ ਇਹਨੇ।
ਪਹਿਲਾ ਹੀ ਸੂਆ ਵੀਰੇ, ਪਹਿਲਾ ਹੀ।
ਸਿੰਗ ਦੀ ਕੁਆਲਿਟੀ ਚੈੱਕ ਕਰੋ, ਝੋਟੀ ਸ਼ਕੀਨ ਆ ਪੂਰੀ।
ਬਹੁਤ ਚੰਗੀ ਕੱਟੀ,
ਆਹ ਵੇਖੋ ਜੀ, ਕਰੋ ਚੈੱਕ।
ਬਹੁਤ ਸੋਹਣੀ ਆ ਕੱਟੀ। ਉਦਾਂ ਝੱਕਦੀ ਡਰਦੀ ਥੋੜੀ ਜੀ ਆ, ਥੋੜੀ ਲਾ ਲਾ ਉਤੋਂ ਦੇਹੇ ਝੋਟੀ ਕਰਨੀ।
ਹਾਂਜੀ ਹਾਂਜੀ। ਆਹ ਵੇਖੋ ਝੋਟੀ ਕਿੱਡੀ ਸੋਹਣੀ ਆ, ਕੱਦ ਕਾਠ।
ਇਹ ਝੋਟੀ ਤੇ ਉਹ ਮੈਂ ਜਿਹੜੀ ਇਹ ਹਰਿਆਣੇ ਦੀਆਂ ਦੋਵੇਂ।
ਅੱਛਾ,
ਹਾਂ, ਜਿਹੜੀ ਸੱਚਾਈ ਉਹ ਤੇ ਚੱਲ ਆਪਾਂ ਕੀ ਆ, ਇਹ ਦੋਵੇਂ ਲਈਆਂ ਤੇ ਆਪਣਾ ਕੋਈ ਰਿਸ਼ਤੇਦਾਰਾਂ ਕੋਲ ਲਈਆਂ ਵਾ, ਤੇ ਦੋਵੇਂ ਹਰਿਆਣੇ ਮੱਝਾਂ ਲਿਆਂਦੀਆਂ ਇਹਨਾਂ ਨੇ।
ਲਈਆਂ ਤੁਸੀਂ ਇਧਰੋਂ ਹੀ ਆ? ਅੱਛਾ, ਠੀਕ ਆ।
ਚਲੋ ਉਹਨਾਂ ਨੇ ਬਾਹਰ ਜਾਣਾ, ਚਲੋ ਲੋਕ ਅੱਜ ਕੱਲ੍ਹ ਜਾਈ ਜਾਂਦੇ ਆ, ਵੇਚੀ ਜਾਂਦੇ ਮਾਲ, ਵੱਖਰੀ ਗੱਲ ਆ।
ਹਾਂਜੀ ਹਾਂਜੀ ਹਾਂਜੀ। ਬਾਕੀ ਰੱਖਦੇ ਬੜੇ ਸ਼ੌਂਕ ਨਾਲ ਵਾ ਭੈਣ ਭਰਾ ਹਨਾ।
ਹਾਂਜੀ ਹਾਂਜੀ।
ਬਾਕੀ ਝੋਟੀ ਦਾ ਮੂੰਹ ਦਿਖਾਈ, ਐਨੂੰ ਘੁਮਾ ਪਾਊ ਇੱਕ ਵਾਰ ਫੇਸ ਕੁਆਲਿਟੀ ਦਿਖਾਈ।
ਇਹ ਉਹਨਾਂ ਨੇ ਉਦੋਂ ਮੱਝ ਲਿਆਂਦੀ 22 ਕਿਲੋ ਦੁੱਧ ਦੀ, ਉਹਦੀ ਕੱਟੀ ਐ।
ਸਿੰਘ ਸਿੰਘ ਚੈੱਕ ਕਰੋ ਜੀ ਇਹਦਾ।
ਮੱਝਾਂ ਦਾ ਸਾਰੇ ਹਰਿਆਣੇ ਲਿਆਂਦੀਆਂ ਵੀਰ।
ਆਹ ਠੀਕ ਆ।
ਇਹ ਕੱਟੀ ਉਹਨਾਂ ਘਰੇ ਪਾਲੀ ਬੜੇ ਸ਼ੌਂਕ ਨਾਲ, ਚਲੋ ਹੁਣ ਸਾਂਭ ਦੁੱਖੋਂ ਰਹਿ ਜਾਂਦਾ ਕੰਮ।
ਕੱਦ ਕਾਠ ਇੱਕ ਨਾ ਵੇਖ ਲਓ ਜੀ, ਕਿੱਡਾ ਵੱਡਾ ਕੱਦ ਆ, ਤੇ ਥਣ ਲੇਵਾ ਤੁਸੀਂ ਆਪ ਵੇਖ ਲਿਓ।
ਇੱਕ ਇਹਨੂੰ ਸਗੋਂ ਕਰਮ ਵਾਲੀ ਨੂੰ ਥਣ ਵੀ ਪੰਜ ਲੱਗੇ ਜੇ।
ਅੱਛਾ, ਪੰਜ ਥਣ ਲੱਗੇ ਆ।
ਹਾਂ, ਇਹ ਚੇਚੇ ਵਿਖਾਉਣੇ ਕਰਮ ਵਾਲੀ ਦੀ ਚੰਗੀ ਦੀ ਏ। ਇਹ ਪੰਜ ਥਣ ਲੱਗੇ, ਮੈਂ ਤਾਂ ਚੇਚਾ ਦੱਸਿਆ ਵੀ ਹੁੰਦੀ ਚੰਗੀ ਆ ਬਾਕੀ।
ਹਾਂਜੀ। ਤੇ ਚੱਲਦੇ ਚਾਰੇ ਹੀ ਆ ਕਿ ਪੰਜੇ ਚੱਲਦੇ ਆ?
ਮੂੰਹ ਤੋਂ ਵੀ ਚੌਗੀ ਵੀਰੇ।
ਮੈਂ ਕਿਹਾ ਚੱਲਦੇ ਥਣ ਪੰਜੇ ਕਿ ਪੰਜੇ ਹੀ ਚੱਲਦੇ?
ਹਾਂ, ਚੱਲਦੇ ਚੱਲਦੇ। ਹਾਂ, ਪੰਜੇ ਚੱਲਦੇ ਆ।
ਠੀਕ ਆ।
ਹਾਂਜੀ ਹਾਂਜੀ, ਪੰਜੇ ਚੱਲਦੇ ਆ।
ਤੇ ਮੂੰਹ ਤੋਂ ਚਾਰ ਦੰਦ।
ਮੂੰਹ ਚਾਰ ਦੰਦ ਕੱਟੀ ਆ ਇਹਦੇ।
ਲਓ ਜੀ।
ਇਹ ਤੇ ਮੈਂ ਤਾਂ ਬੜੇ ਸ਼ੌਂਕ ਨਾਲ ਨਾ ਸਾਂਭੀ, ਚਲੋ ਵੇਚਣੀ ਪੈ ਗਈ।
ਤੇ ਬਾਕੀ ਇਹ ਨਹੀਂ ਵੀ ਥਣ ਜੁੜੇ ਆ, ਥਣਾਂ ਦੇ ਵਿੱਚ ਗੈਪ ਆ।
ਨਹੀਂ ਨਹੀਂ, ਵੱਖਰੇ ਵੱਖਰੇ। ਆਹ ਮੱਝ ਆ, ਫਿਰ ਦੁਬਾਰਾ ਮੈਂ ਕੋਈ ਭੈਣ ਭਰਾ ਇਹ ਨਾ ਕਹੇ, ਆਹ ਮੱਝ ਤੇ ਉਹ ਕੱਟੀ ਹਰਿਆਣੇ ਦੀ ਜੇ ਪਿਓਰ।
ਠੀਕ ਆ।
ਹਾਂ, ਹਰਿਆਣੇ ਆਈਆਂ ਇਹ ਦੋਵੇਂ।
ਆਹ ਵੇਖੋ ਜੀ, ਥਣ ਤੁਹਾਨੂੰ ਦਿਖਾਈਏ, ਜਿਹੜਾ ਪੰਜਵਾਂ ਥਣ ਵੀ ਲੱਗਾ ਵਾ। ਆਹ ਵੇਖੋ, ਕਰੋ ਚੈੱਕ।
ਉਧਰੋਂ ਸਾਈਡ ਤੋਂ ਦਿਖਾ ਦਿਓ ਜਾਂ।
ਹਾਂਜੀ, ਥਣ ਦੀ ਕੁਆਲਿਟੀ ਤੁਸੀਂ ਵੇਖ ਲਓ, ਚੰਗੀ ਆ।
ਬਾਕੀ ਸਿੰਗ ਵੇਖੋ ਕੱਟੀ ਨੂੰ ਬਾਹਲਾ ਨਿੱਕਾ ਨਿੱਕਾ ਆਹ ਬਸ।
ਹਾਂਜੀ, ਹਵਾਨਾ ਚੈੱਕ ਕਰੋ ਇੱਕ। ਆਹ ਵੇਖੋ ਜੀ, ਥਣ ਵੇਖੋ ਝੋਟੀ ਦੇ, ਬਹਿਣੀ ਵਾਲੇ ਬੰਨੇ ਇੱਕ ਵਿਚਕਾਰ ਲੱਗਾ ਥਣ ਹਨਾ, ਤੇ ਸੋਹਣੇ ਮੁੱਠੀ ਵਾਲੇ ਥਣ ਆ।
ਹਾਂਜੀ ਹਾਂਜੀ, ਵਿਚਕਾਰ ਲੱਗਾ। ਸਿੰਗ ਵਿਖਾਓ। ਹਾਂ ਹਾਂ, ਬਹੁਤ ਸੋਹਣੀ ਚਵਾਈ, ਬਹੁਤ ਚੰਗੀ ਹੈ।
ਤੇ ਅਜੇ ਵੱਡਾ ਕਰਨਾ ਥਣ। ਦਿਨ ਕਿੰਨੇ ਕੁ ਲੈ ਜੂਗੀ?
ਇਹ ਦਿਨ ਜੇ ਇਹਦੇ ਵੀ 10 ਦਿਨ ਮੈਂ ਤੇ ਰਹਿੰਦੇ, ਦੋਵੇਂ ਇਕੱਠੀਆਂ ਹੀ ਆ।
ਅੱਛਾ, 10 ਦਿਨ ਰਹਿੰਦੇ ਆ।
ਹਾਂ, 10 ਦਿਨ ਕੱਟੀ ਤੇ ਵੀ ਰਹਿੰਦੇ ਆ। ਬਾਕੀ ਇਹ ਸ਼ੌਂਕ ਵਾਲੇ ਨੇ ਲੈਣੀ ਹੀ ਕੱਟੀ, ਇਹ ਸਾਡੀ ਸਾਰੀ ਕੋਲ ਥੋੜਾ ਲਈ ਜਾਣੀ, ਇਹ ਤੇ ਉਹਨੇ ਲੈਣੀ ਆ ਜਿਹੜਾ ਵੀ ਜ਼ਿਆਦਾ ਵੀ ਸ਼ੌਂਕ ਵਾਲਾ ਬੰਦਾ ਆ।
ਠੀਕ ਆ ਜੀ ਜੀ। ਹਾਂਜੀ, ਤੇ ਇਹਦਾ ਮੁੱਲ ਕਿੰਨਾ ਕਰਨਾ?
ਹਾਂਜੀ, ਮੁੱਲ ਤੇ ਉਹਦਾ ਕੱਟੀ ਤੇ 1.5 ਲੱਖ ਰੁਪਏ ਦੀ ਆ। ਇਹ ਮੰਨਦੇ ਜੀ ਤੁਸੀਂ ਕਿ ਨਹੀਂ?
ਨਹੀਂ, ਮਾਣ ਤਾਣ ਕਿੰਨਾ ਕਰਨਾ?
ਮਾਨਦਾਨ ਕੱਟੀ 1.20 ਦੀ ਦੇ ਦਾਂਗੇ।
ਨਾ ਹੱਕ ਰੱਖਦੀ ਆ। ਇਹ ਆ ਕਿ ਤਿਆਰ ਪੂਰੀ ਹੋਈ ਹੁੰਦੀ ਤੇ ਭਾਵੇਂ ਡੇਢ ਦੀ ਵੇਚ ਦਿੰਦੇ ਤੁਸੀਂ।
ਹਾਂ, ਇਹ ਕੱਟੀ ਹੱਕ ਰੱਖਦੇ ਬਿਲਕੁਲ, 1.20 ਦੀ ਕੱਟੀ ਦੇ ਦਾਂਗੇ।
ਠੀਕ ਆ।
ਕੋਈ ਇਹ ਨਾ ਸੋਚੇ ਵੀ ਮੁੱਲ ਜ਼ਿਆਦਾ, ਜਦੋਂ ਕੱਟੀ ਤੇ ਲਾਗੇ ਆ ਕੇ ਕੋਈ ਇਹ ਗੱਲ ਨਹੀਂ ਕਹੂਗਾ ਕਿ ਹਾਂ ਮੁੱਲ।
ਨਹੀਂ, ਕਮੀ ਹੈ ਹੀ ਨਹੀਂ ਕੋਈ।
ਕਈ ਕਹਿ ਦਿੰਦੇ ਭਰਾ ਵੀ ਜ਼ਿਆਦਾ ਹੋਇਆ ਕਿੱਦਾਂ।
ਬਾਕੀ ਇਹ ਆ ਵੀ ਸੋਹਣੀ ਆ ਝੋਟੀ, ਜਿੰਨੀ ਵੇਖ ਲਓ, ਸਿੰਗ ਨਿੱਕਾ ਵਾ ਇਹਦਾ।
ਹਾਂਜੀ ਹਾਂ, ਸਪੈਸ਼ਲ ਕੱਟੀ ਆ, ਬਹੁਤ ਚੰਗੀ।
ਸਿੰਗ ਦੀ ਕੁਆਲਿਟੀ ਵੇਖੋ, ਕਿੱਡੀ ਸੋਹਣਾ ਮੁੜਿਆ ਸਿੰਗ, ਫੇਸ ਵੇਖੋ ਕਿੱਡਾ ਸੋਹਣਾ।
ਇਹ ਕੱਟੀ 2-4 ਸੂਏ 5 ਸੂਏ ਚੋਣ ਵਾਲੀ ਆ, ਦੁੱਧ ਪੀਣ ਵਾਲੀ ਆ, ਮੁੜ ਕੇ 4-5 ਸੂਏ ਪੀ ਕੇ ਵੀ ਵੱਧ ਵਿਕੂ।
ਹਾਂਜੀ ਹਾਂਜੀ। ਕੱਦ ਵੀਰ ਜੀ ਇੱਕ ਵਾਰ ਲਾਗੇ ਖਲੋਇਓ, ਮਾੜਾ ਜਿਹਾ ਦਿਖਾਈਏ ਵੀ ਕੱਦ ਨਾ ਕੋਈ ਕਵੇ ਵੀ ਨਿੱਕਾ ਵਾ।
ਪੂਰਾ ਵੱਡਾ ਕੱਦ ਆ ਕੱਟੀ ਦਾ, ਛੋਟੀ ਨਹੀਂ ਆ।
ਕੱਦ ਪੂਰਾ ਵੱਡਾ ਵਾ ਜੀ।
ਮੰਨ ਲਓ
ਵੀਰ ਵੀ ਵਾਹਵਾ ਵੱਡਾ ਵਾ, ਉਦਾਂ ਕੱਦ ਝੋਟੀ ਦਾ ਉਸ ਹਿਸਾਬ ਨਾਲ ਵੱਡਾ ਹੀ ਆ ਇਹਦਾ।
ਬਿਲਕੁਲ ਬਿਲਕੁਲ, ਹਾਂਜੀ,
ਹਾਂਜੀ, ਤੇ 20 ਚੋਂ ਮਾਣ ਹੋਊਗਾ?
ਮਾਨ ਤਾਨ ਕਰ ਲਾਂਗੇ, ਕਰ ਲਾਂਗੇ ਕਰ ਲਾਂਗੇ।
ਕੈਨੇਡਾ ਵਾਲੇ ਵੀਰ ਕੋ ਕਰਾ ਲਈਏ ਕਿ ਛੋਟੇ?
ਕੈਨੇਡਾ ਵਾਲੇ ਦਾ ਕਰਾ ਲਓ, 1500 ਦਾ ਕਰਾ ਲਓ, ਫੇਰ ਗੱਲ ਤੇ ਫੇਰ ਹੋਣੀ ਆ।
ਦੋ ਹੀ ਕਰਦੇ ਪੂਰਾ।
2000 ਕਰ ਦਾਂਗੇ, 18 ਦੀ ਦੇ ਦਾਂਗੇ ਕੱਟੀ ਇੱਕ 18 ਦੀ।
18 ਦੀ ਇੱਕ 18 ਦੀ, ਉਹ ਚੋਂ ਭਾਵੇਂ ਆਪਣੀ ਮਰਜ਼ੀ ਨਾਲ ਛੋੜ ਕਰ ਦੇ।
ਹਾਂਜੀ ਹਾਂਜੀ ਹਾਂਜੀ, ਬਾਕੀ ਵੀ 2-3 ਸੂਏ 4 ਸੂਏ ਚੋ ਕੇ ਵੱਧ ਵਿਕੂਗੀ ਕੱਟੀ, ਘੱਟ ਨਹੀਂ ਵਿਕਦੀ।
ਨਹੀਂ ਨਹੀਂ, ਹੈ ਜੀ, ਚੰਗੀ ਆ ਜੀ, ਕਮੀ ਨਹੀਂ ਗੀ ਕੋਈ ਵੀ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ। ਹਾਂਜੀ,
ਬਾਕੀ ਆ ਕੇ ਆਪਣੀ ਤਸੱਲੀ ਕਰੇ, ਤਸੱਲੀ ਹੋਵੇ ਫੇਰ ਪੈਸੇ ਲਾਵੇ ਹਨਾ।
ਤਸੱਲੀ ਕਰਕੇ, ਬਿਲਕੁਲ ਬਿਲਕੁਲ ਤਸੱਲੀ ਕਰਕੇ ਖੜੋ ਇੱਥੇ ਕਰੀ ਦਾ।
ਮਾਲ ਦਾ ਮੁੱਲ ਪਾਵੇ, ਕੀਮਤ ਦਵੇ ਵੀ ਕੀਮਤ ਜਿੰਨੇ ਕੁ ਦੀ ਹੈਗੀ ਓਨੀ ਕੀਮਤ ਪਾਵੇ ਜੀ।
ਬਿਲਕੁਲ ਵੀਰ ਜੀ, ਬਿਲਕੁਲ।
ਠੀਕ ਹੈ। ਤੇ ਜਿਹੜੀ ਵੀਰ ਜੀ ਵਹਿੜਾਂ ਵਾਂ ਲਈਆਂ, ਉਹ ਸੂਈਆਂ ਕਿ ਸੂਣ ਵਾਲੀਆਂ?
ਵਹਿੜਾਂ ਗੱਬਣਾ ਵੀਰੇ ਉਹ।
ਗੱਬਣਾ ਦੋਵੇਂ।
ਹਾਂਜੀ ਹਾਂਜੀ, ਉਹ ਵੀ 10-10 15-15 ਦਿਨ ਲੈਂਦੀਆਂ, ਪਰ ਉਹ ਆਈਆਂ ਨਹੀਂ ਹਲੇ। ਤੇ ਭਾਅ ਵੀਰ ਜੀ ਇੱਕ ਤੇ ਵੈੜ 50,000 ਦੀ ਦੇਵਾਂਗੇ ਤੇ ਇੱਕ ਦੇ ਦਾਂਗੇ 40,000 ਦੀ।
ਕਿੰਨੇ ਕੁ ਭਾਅ ਵਾਲੀਆਂ ਉਹ? ਹਾਂਜੀ, ਠੀਕ ਆ, ਸਹੀ ਹੈ।
ਹਾਂਜੀ, ਤੇ ਬਾਕੀ ਜਿੱਦਾਂ ਵੀ ਆਇਆ ਕੋਈ ਨਹੀਂ, ਫੋਨ ਤੇ ਕਰ ਲਾਂਗੇ, ਕੋਈ ਭੈਣ ਭਰਾ ਕੋਈ ਵੀਡੀਓ ਪਵਾ ਲੈਂਦਾ ਕਿਸੇ ਦੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਕਰਨੀ ਵੀਰ ਜੀ ਗੱਲਬਾਤ ਹੋਰ ਜੀ?
ਗੱਲਬਾਤ ਇਹ ਆ ਵੀ ਚਲੋ ਵਧੀਆ ਲੱਗਦਾ ਮੈਨੂੰ, ਸਗੋਂ ਸਾਰੇ ਕਹਿ ਦਿੰਦੇ ਵੀ ਤੂੰ ਸੱਚ ਬੋਲਦਾ ਕਰਦਾ। ਮੈਂ ਸੱਚ ਤੇ ਨਹੀਂ, ਇਹ ਡੰਗਰ ਹੀ ਝੂਠਿਆਂ ਬਣਾ ਦਿੰਦੇ ਵਪਾਰੀ ਨੂੰ। ਮਾਲ ਜਦੋਂ ਜਾ ਕੇ ਪੰਜਵੇਂ ਸੱਤਵੇਂ ਦਿਨ ਢਿੱਲਾ ਮੱਠਾ ਆਉਂਦਾ, ਵਪਾਰੀ ਨੂੰ ਗਲਤ ਕਹਿ ਦਿੰਦੇ ਆ।
ਹਾਂਜੀ ਹਾਂਜੀ।
ਮੈਂ ਕਿਹਾ ਸਾਡੀ ਗਰੰਟੀ ਆ 2-4 ਦਿਨ ਦੀ ਤੁਹਾਡੇ ਘਰ, ਜਿੰਨਾ ਦੁੱਧ ਦੱਸਤਾ ਜਾਂ ਜਿਹੜੀ ਚੀਜ਼ ਦੱਸਤੀ ਆ।
ਜੀ ਜੀ ਜੀ। ਹਾਂਜੀ।
ਬਾਕੀ ਮੇਰੇ ਭੈਣ ਭਰਾ ਸਾਰੇ ਨਾ ਤਸੱਲੀ ਨਾਲ ਵੀਡੀਓ ਇੱਕ ਵਾਰਾਂ ਦੋ ਵਾਰਾਂ ਬੈਕ ਕਰਕੇ ਚੈੱਕ ਕਰ ਲਿਆ ਕਰੋ।
ਹਾਂਜੀ, ਵੀਡੀਓ ਕਿਹੜਾ ਕਿਤੇ ਚੱਲ ਜਾਣੀ
ਸਾਡੀ ਗਰੰਟੀ ਹੁੰਦੀ ਪਿੱਛੇ ਦੀ, ਥਣਾਂ ਦੀ ਤੇ ਦੰਦਾਂ ਦੀ। ਤਿੰਨ ਚੀਜ਼ਾਂ ਤੁਹਾਨੂੰ ਵੀਡੀਓ 'ਚ ਨਹੀਂ ਦਿਖਦੀਆਂ, ਨਹੀਂ ਜੱਜਮੈਂਟ ਹੁੰਦੀਆਂ। ਬਾਕੀ ਜਿਹੜਾ ਸਰੀਰ ਆ ਤੁਸੀਂ ਉਹ ਆਪ ਵੇਖ ਲਿਆ ਕਰੋ, ਸੂਆ ਤੁਹਾਨੂੰ ਵੱਧ ਲੱਗਦਾ ਜਾਂ ਘੱਟ ਲੱਗਦਾ, ਉਹ ਫਿਰ ਜਿੱਦਾਂ ਨਹੀਂ ਹੁੰਦਾ।
ਜੀ ਜੀ।
ਮੈਨੂੰ ਕੋਈ ਨਾ ਜ਼ਿਆਦੇ ਸੂਏ ਲੱਗਦੀ, ਮੈਂ ਉਹਨਾਂ ਨਾਲ ਭਰਾ ਠੀਕ ਆ।
ਠੀਕ ਹੈ।
ਜੇ ਕੋਈ ਆਖੇ ਘੱਟ ਲੱਗਦੀ, ਮੈਂ ਉਹ ਵੀ ਨਹੀਂ ਜਿੱਦਦਾ, ਕਿਉਂ ਜਿੱਦਣਾ ਕਿਸੇ ਨਾਲ? ਹਰ ਇੱਕ ਆਪੋ ਆਪਣੀ ਸਮਝ ਆ, ਆਪੋ ਆਪਣੇ ਤਰੀਕੇ ਨਾਲ ਕੋਈ ਸੋਚਦਾ, ਕਿਸੇ ਨੂੰ ਕਾਲੀ ਮੈਂਹ ਚੰਗੀ ਲੱਗਣੀ, ਕਿਸੇ ਨੂੰ ਨੀਲੀ ਚੰਗੀ ਲੱਗਣੀ।
ਹਾਂਜੀ ਹਾਂਜੀ।
ਇਸ ਕਰਕੇ ਕਰੀਦਾ ਨਹੀਂ ਮੇਰੇ ਭਰਾ, ਸਾਰੇ ਭੈਣ ਭਰਾ ਨਾ ਵੀਡੀਓ ਤਸੱਲੀ ਨਾਲ ਵੇਖ ਲਿਆ ਕਰੋ।
ਹਾਂ, ਵੀਡੀਓ ਨੂੰ ਅੱਗੇ ਪਿੱਛੇ ਕਰਕੇ ਵੇਖ ਲਿਆ ਕਰਨ ਜਦੋਂ ਮਨ ਪਸੰਦ ਹੋਵੇ।
ਬਿਲਕੁਲ, ਇੰਨੀ ਕੁ ਬੇਨਤੀ ਆ ਵੀ ਚਲੋ, ਬਾਕੀ ਜਦੋਂ ਸਾਈ ਪੈ ਜਾਂਦੀ ਆ, ਫਿਰ ਅਸੀਂ ਦੂਜਿਆਂ ਨੂੰ ਕਹਿ ਦਿੰਦੇ ਵਿਕ ਗਈ ਆ।
ਹਾਂ।
ਕੋਈ ਤਾਂ ਵੀ ਉਹ ਸ਼ਾਮਾਂ ਨੂੰ ਕਹਿੰਦੇ ਸਾਡਾ ਡੈਡੀ ਨਹੀਂ ਮੰਨਦਾ ਜਾਂ ਕੋਈ ਭਰਾ ਨਾਲ ਸਲਾਹ ਕੀਤੀ ਜਾਂ ਕਿੱਦਾਂ ਵੀ, ਉਹ ਵੀ ਸਾਨੂੰ ਬੜੀ ਮੁਸ਼ਕਲ ਆਉਂਦੀ ਉਹ ਚੀਜ਼।
ਜੀ ਜੀ।
ਫਿਰ ਦੋਹਰੇ ਅਗਲੇ ਨੂੰ ਕਹੀਦਾ ਭਾਜੀ ਨਹੀਂ, ਉਹਨਾਂ ਨੇ ਸਾਈ ਪਾਈ ਸੀ, ਨਹੀਂ ਲਈ, ਤਾਂ ਝੱਕ ਜਾਂਦੇ ਵਿੱਚੋਂ।
ਹੁਣ ਤੁਸੀਂ ਪੰਜ ਡੰਗਰ ਤਿਆਰ ਕੀਤੇ ਆ ਤੇ ਤਕਰੀਬਨ ਪੰਜ ਹੀ ਬੰਦੇ ਲੱਗੇ ਹੋਣੇ।
ਸੋਚਦੇ ਖਰਾ ਵਪਾਰੀ ਝੂਠ ਬੋਲਦਾ। ਪੰਜ ਹੀ ਬੰਦੇ, ਹਾਂ, ਮਿਹਨਤ ਤੇ ਪੂਰੀ ਕਰਨੀ ਪੈਂਦੀ।
ਬਣਾਉਣ ਦਾ ਵੀ ਖਰਚਾ ਚੜ੍ਹ ਜਾਣਾ ਤੁਹਾਨੂੰ, ਤਿਆਰੀ ਕਰਨ ਦਾ ਵੀ ਖਰਚਾ ਚੜ੍ਹਨਾ, ਦਿਨ ਪੂਰਾ ਲੰਘ ਜਾਂਦਾ।
ਹਾਂਜੀ, ਚਲੋ ਮਹਾਰਾਜ ਨੇ ਚਲੋ ਹਰ ਇੱਕ ਦੀ ਰੋਟੀ ਲਿਖੀ ਆਪੋ ਆਪਣੇ ਤਰੀਕੇ ਨਾਲ, ਜਿੱਦਾਂ ਮਹਾਰਾਜ ਦੇਈ ਜਾਂਦਾ ਹੈ।
ਠੀਕ ਆ।
ਹਾਂ, ਕੋਈ ਗੱਲ ਇੰਨੀ ਬੜੀ ਮਿਹਰਬਾਨੀ ਹੈ ਕਿ ਥੋੜਾ ਬੜਾ ਪਿਆਰ ਬਖਸ਼ਦੇ ਆ, ਵਧੀਆ ਲੱਗਦਾ ਮੈਨੂੰ, ਸੋਹਣਾ ਲੱਗਦਾ ਜਦੋਂ ਪਿਆਰ ਕਰਦੇ ਨਾ, ਵਧੀਆ ਲੱਗਦਾ।
ਸਹੀ ਆ। ਤੇ ਬਾਕੀ ਵੀਰ ਨੂੰ ਹਾਂਜੀ।
ਹਾਂ, ਵੀ ਚਲੋ ਮਹਾਰਾਜ ਇਦਾਂ ਹੀ ਬਣਾ ਕੇ ਰੱਖੇ। ਇੱਜ਼ਤ ਬਣਾਉਣੀ ਤੇ ਉਹਨੂੰ ਟਿਕਾਉਣਾ ਬਹੁਤ ਔਖਾ।
ਬਹੁਤ ਔਖਾ ਜੀ।
ਹੁਣ ਉਹ ਮੇਰੇ ਤੇ ਟਾਈਮ ਆਏਗਾ, ਮੈਨੂੰ ਇਹ ਐਵਰੇਜ ਰੱਖਣੀ ਪੈਣੀ ਹੈ, ਟਿਕਾਉਣਾ ਪੈਣਾ ਇਹ ਇੱਜ਼ਤ ਨੂੰ।
ਬਿਲਕੁਲ ਜੀ, ਬਿਲਕੁਲ।
ਜਿਹੜੀ ਮਾੜੀ ਮੋਟੀ ਗੱਲ ਉਹ ਵੀ ਦੱਸਣੀ ਪੈਣੀ ਹੈ ਵੀ ਨਹੀਂ ਯਾਰ, ਕਲੀਅਰ ਕਰਾ।
ਹਾਂਜੀ, ਹਾਂਜੀ, ਹਾਂਜੀ।
ਹਾਂ, ਤੇ ਬਾਕੀ ਕੋਈ ਨਹੀਂ, ਜਿੱਦਾਂ ਫੋਨ ਤੇ ਕਰੋਗੇ ਆਪਾਂ ਕਰਕੇ, ਚਲੋ ਜਿੱਦਾਂ ਵੀ ਹੋਇਆ ਆਪਾਂ ਦੇ ਦਾਂਗੇ ਮਾਲ।
ਠੀਕ ਹੈ ਜੀ, ਤੇ ਇੱਕ ਵਾਰ ਆ ਕੇ ਵੇਖਿਓ ਵੀ ਝੋਟੀ ਪੰਜਾਂ ਥਣਾਂ ਵਾਲੀ ਜਿਹੜੀ ਆ ਨਾ, ਤੁਹਾਨੂੰ ਪਸੰਦ ਜ਼ਰੂਰ ਆਊਗੀ। ਤੇ ਇੱਕ ਹੋਰ ਜਿਹੜੀ ਗੱਭਣ ਇਹ ਵੀ ਪਸੰਦ ਆਊਗੀ, ਤੇ ਦੋਵੇਂ ਤਾਜ਼ੀਆਂ ਸੂਈਆਂ, ਇਹ ਵੀ ਸੋਹਣੀਆਂ
ਨੰਬਰ ਹੈ ਨਹੀਂ, ਉਹ ਅੰਕਲ ਅੰਮ੍ਰਿਤਸਰੋਂ ਤੇ ਭੈਣ ਹੋਣੀ ਵੀ ਆਏ ਸੀ।
ਹਾਂਜੀ।
ਉਹ ਉਦਣ ਆਂਹਦੇ ਵੱਡੀ ਕੱਟੀ ਲੈਣੀ, ਹੁਣ ਮੈਨੂੰ ਨੰਬਰ ਦਾ ਨਹੀਂ ਚੇਤਾ, ਅੰਮ੍ਰਿਤਸਰੋਂ ਇੱਥੇ ਆਪਣਾ ਅਲਫਾ 1 ਲਾਗੋਂ ਆਏ ਸੀ।
ਠੀਕ ਆ।
ਨੰਬਰ ਨਹੀਂ ਯਾਦ ਮੈਨੂੰ।
ਬਾਕੀ ਵੀਰ ਨੂੰ ਫੋਨ ਕਰ ਲਿਓ ਤਾਂ ਆਪਣੀ ਤਸੱਲੀ ਕਰਿਓ ਆ ਕੇ ਜੀ, ਤਸੱਲੀ ਕਰਕੇ ਫੇਰ ਲੈ ਕੇ ਜਾਇਓ। ਵੀਡੀਓ ਕਰ ਦਿਓ ਸ਼ੇਅਰ ਜੀ, ਧੰਨਵਾਦ।